ਕਿੰਨੇ ਟਾਈਮ ਤੋਂ ਤੁਸੀਂ ਇਹ ਜਿਹੜਾ ਪਲਾਸਟਿਕ ਦਾ ਸਮਾਨ ਜਿਹੜਾ ਵੇਚ ਰਹੇ ਹੋ?
ਇਹ ਸਾਨੂੰ ਦਸ ਸਾਲ ਹੋ ਗਏ ਇੱਥੇ ਵੇਚਦੇ ਆ।
ਦਸ ਸਾਲ ਹੋ ਗਏ।
ਹਾਂਜੀ, ਕਾਰਨ ਸਾਡੇ ਮੁੰਡੇ ਦੀ ਮੌਤ ਹੋ ਗਈ ਸੀ। ਸਾਡੇ ਪੋਤੀਆਂ ਨੇ ਤਿੰਨ, ਉਹ ਮੁੰਡੇ ਦੀਆਂ ਕੁੜੀਆਂ ਨੇ ਤਿੰਨ, ਲੜਕਾ ਕੋਈ ਨਹੀਂ ਹੈਗਾ ਤੇ ਨੂੰਹ ਆ ਸਾਡੀ ਇੱਕ ਸਾਡੇ ਨਾਲ, ਉਹ ਬੱਚੇ ਸਾਡੇ ਪੜ੍ਹਦੇ ਆ।
ਹੂੰ। ਅੱਛਾ।
ਹਾਂਜੀ।
ਤੇ ਉਹਨਾਂ ਨੂੰ ਵ- ਅ, ਪਾਲਣ ਪੋਸ਼ਣ ਲਈ ਤੁਸੀਂ ਇਹ ਜਿਹੜਾ ਸਟੋਲ ਲਾ ਰਹੇ ਹੋ, ਇਹ ਮਤਲਬ ਸਮਾਨ ਵੇਚ।
ਹਾਂਜੀ ਹਾਂਜੀ, ਉਹਨਾਂ ਦੀ ਪਾਲਣ ਪੋਸ਼ਣ ਅਸੀਂ ਇੱਥੋਂ ਹੀ ਚੱਲ ਰਹੀ ਆ ਸਾਡੀ।
ਅੱਛਾ, ਕਿ ਅੱਜ ਮੁੰਡਾ ਹੁੰਦਾ ਤੇ ਇੱਥੇ ਜਿਹੜਾ ਸਮਾਨ ਨਾ ਵੇਚਣਾ ਪੈਂਦਾ।
ਸਾਨੂੰ ਲੋੜ ਨਹੀਂ ਸੀ, ਅਸੀਂ ਰਜਾਈ 'ਚ ਬਹਿੰਦੇ ਘਰੇ ਜਾ ਕੇ ਆਪਦੇ।
ਹੁਣ ਬੇਬੇ ਬਾਪੂ ਸਾਡੇ ਨਾਲ ਮੌਜੂਦ ਹੈ, ਦੋਨਾਂ ਨਾਲ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਬਾਪੂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਭਾਈ। ਹਾਲ ਠੀਕ ਆ, ਜੋ ਸਮਾਂ ਲੰਘਦਾ।
ਕਿ ਕੀ ਨਾਮ ਕੀ ਹੈ ਬਾਪੂ ਜੀ ਤੁਹਾਡਾ?
ਮੇਰਾ ਨਾਮ ਬੰਤ ਸਿੰਘ ਆ, ਪਿ- ਪਿੰਡ ਮੇਰਾ ਰਣੀ ਆ ਭਾਈ।
ਬਹਾਦਰ ਸਿੰਘ ਜੀ। ਅੱਛਾ। ਅੱਛਾ, ਕਿੰਨੇ ਟਾਈਮ ਤੋਂ ਤੁਸੀਂ ਇਹ ਜਿਹੜਾ ਪਲਾਸਟਿਕ ਦਾ ਸਮਾਨ ਜਿਹੜਾ ਵੇਚ ਰਹੇ ਹੋ?
ਇਹ ਸਾਨੂੰ ਦਸ ਸਾਲ ਹੋ ਗਏ ਇੱਥੇ ਵੇਚਦੇ ਆ।
ਦਸ ਸਾਲ ਹੋ ਗਏ।
ਹਾਂਜੀ।
ਕਾਰਨ ਕੀ ਹੈ ਕਿ ਦਸ ਸਾਲ ਤੋਂ ਜਿਹੜਾ ਤੁਸੀਂ ਇਹ ਸਮਾਨ ਵੇਚ ਰਹੇ ਹੋ, ਕੀ ਕਾਰਨ ਹੈ?
ਹਾਂਜੀ, ਕਾਰਨ ਸਾਡੇ ਮੁੰਡੇ ਦੀ ਮੌਤ ਹੋ ਗਈ ਸੀ। ਸਾਡੇ ਪੋਤੀਆਂ ਨੇ ਤਿੰਨ, ਉਹ ਮੁੰਡੇ ਦੀਆਂ ਕੁੜੀਆਂ ਨੇ ਤਿੰਨ, ਲੜਕਾ ਕੋਈ ਨਹੀਂ ਹੈਗਾ ਤੇ ਨੂੰਹ ਆ ਸਾਡੀ ਇੱਕ ਸਾਡੇ ਨਾਲ, ਉਹ ਬੱਚੇ ਸਾਡੇ ਪੜ੍ਹਦੇ ਆ।
ਹੂੰ। ਅੱਛਾ।
ਹਾਂਜੀ।
ਤੇ ਉਹਨਾਂ ਨੂੰ ਵ- ਅ, ਪਾਲਣ ਪੋਸ਼ਣ ਲਈ ਤੁਸੀਂ ਇਹ ਜਿਹੜਾ ਸਟੋਲ ਲਾ ਰਹੇ ਹੋ, ਇਹ ਮਤਲਬ ਸਮਾਨ ਵੇਚ।
ਹਾਂਜੀ ਹਾਂਜੀ, ਉਹਨਾਂ ਦੀ ਪਾਲਣ ਪੋਸ਼ਣ ਅਸੀਂ ਇੱਥੋਂ ਹੀ ਚੱਲ ਰਹੀ ਆ ਸਾਡੀ।
ਅੱਛਾ, ਕਿੰਨਾ ਦਸ ਸਾਲ ਹੋ ਗਏ ਮੁੰਡੇ ਦੀ ਡ- ਮੌਤ ਨੂੰ?
ਹਾਂਜੀ। ਬਾਰਾਂ ਸਾਲ ਹੋ ਗਏ।
ਬਾਰਾਂ ਸਾਲ ਹੋ ਗਏ।
ਹਾਂਜੀ।
ਕੀ ਹੋਇਆ ਸੀ ਕਿ ਮੁੰਡੇ ਦੀ ਡੈਥ ਹੋ ਗਈ?
ਉਹਨੂੰ ਉਹਨੂੰ ਅਟੈਕ ਹੋ ਗਿਆ ਸੀਗਾ।
ਅੱਛਾ।
ਹਾਂਜੀ।
ਤੇ ਹੁੰਦਾ ਹੈ ਕਿ ਅੱਜ ਮੁੰਡਾ ਹੁੰਦਾ ਤੇ ਇੱਥੇ ਜਿਹੜਾ ਸਮਾਨ ਨਾ ਵੇਚਣਾ ਪੈਂਦਾ।
ਸਾਨੂੰ ਲੋੜ ਨਹੀਂ ਸੀ, ਅਸੀਂ ਰਜਾਈ 'ਚ ਬਹਿੰਦੇ ਘਰੇ ਜਾ ਕੇ ਆਪਦੇ।
ਜੀ।
ਹਾਂਜੀ।
ਇੰਨੀ ਕੜਾਕੇ ਦੀ ਠੰਡ ਦੇ ਵਿੱਚ ਇੱਥੇ ਬੈਠੇ ਹੋ, ਲੋਕੀ ਆਉਂਦੇ ਨੇ, ਸਮਾਨ ਖਰੀਦਦੇ ਨੇ, ਖਰੀਦ ਕੇ ਜਾਂਦੇ?
ਹਾਂਜੀ, ਲੈ ਲੈ ਜਾਂਦੇ ਆ ਜੀ, ਸਾਨੂੰ ਪੈਸਾ ਦੇ ਜਾਂਦੇ ਆ, ਸਮਾਨ ਲੈ ਜਾਂਦੇ ਆ, ਸਾਡਾ ਟਾਈਮ ਪਾਸ ਹੋਈ ਜਾਂਦਾ।
ਅੱਛਾ, ਘਰ ਦਾ ਗੁਜ਼ਾਰਾ ਵਧੀਆ ਚੱਲ ਰਿਹਾ
ਹਾਂਜੀ, ਹੋ ਹੀ ਜਾਂਦਾ, ਘੱਟ ਵੱਧ ਸਮਾਂ ਲੰਘੀ ਜਾਂਦਾ ਜਿੰਨਾ ਕੁ ਰਹਿੰਦਾ।
ਇਸ? ਅਰੇ ਠੰਡ ਦੀ ਆਪਾਂ ਗੱਲ ਕਰੀਏ, ਠੰਡ ਹੀ ਬਹੁਤ ਆ, ਠੰਡ ਦੇ ਵਿੱਚ ਕਿੰਨਾ ਕੁ ਔਖਾ ਹੁੰਦਾ, ਕਿੱਦਾਂ ਸਮਾਨ ਲੈ ਕੇ ਆਉਂਦੇ ਹੋ?
ਬਸ ਜੀ, ਆਹ ਆਟੋ ਆ ਸਾਡੇ ਕੋਲੇ, ਅਸੀਂ ਘਰੋਂ ਆਟੋ ਦੇ ਵਿੱਚ ਬਿਠਾ ਰੱਖ ਕੇ ਲੈ ਆਈਦਾ, ਇੱਥੇ ਆ ਕੇ ਰੱਖ ਲਈਦਾ, ਬਸ ਵੇਚ ਲਈਦਾ।
ਜੀ।
ਹਾਂਜੀ।
ਬੇਬੇ ਜੀ ਨਾਲ ਵੀ ਗੱਲ ਕਰਾਂਗੇ। ਬੇਬੇ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ। ਠੀਕ ਆ ਜੀ।
ਕੀ ਨਾਮ ਕੀ ਹੈ ਤੁਹਾਡਾ?
ਸੁਖਦੇਵ ਕੌਰ ਆ ਜੀ।
ਅੱਛਾ ਬੇਬੇ ਜੀ, ਅਹ ਕਿੰਨਾ ਨਾ ਇੱਥੋਂ ਦਸ ਸਾਲ ਹੋ ਗਏ ਨਾ ਇਹ ਸਮਾਨ ਜਿਹੜਾ ਵੇਚਦੇ ਨੂੰ ਹੈ, ਘਰ ਦਾ ਦਾ ਖਰਚਾ ਵਧੀਆ ਚੱਲਦਾ ਆ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਚੱਲ ਜਾਂਦਾ ਵਧੀਆ?
ਹਾਂਜੀ ਹਾਂਜੀ, ਦਸ ਸਾਲ ਹੋ ਗਏ ਜੀ ਸਾਨੂੰ ਇਹ ਕੰਮ ਕਰਦਿਆਂ ਨੂੰ।
ਅੱਛਾ। ਅੱਛਾ।
ਹਾਂਜੀ, ਸਾਡੇ ਬੇਟੇ ਨੂੰ ਬਾਰ੍ਹਵਾਂ ਸਾਲ ਲੱਗਿਆ ਹੋਇਆ ਜੀ ਪੂਰਾ ਹੋਏ ਨੂੰ। ਹਾਂਜੀ, ਉਹਦੀਆਂ ਤਿੰਨ ਗੁੱਡੀਆਂ ਪਾਲਦੇ ਹਾਂ ਜੀ ਅਸੀਂ। ਹਾਂ, ਉਹਨਾਂ ਦੀ ਮੰਮੀ ਵੀ ਸਾਡੇ ਕੋਲ ਹੀ ਆ।
ਅੱਛਾ, ਠੀਕ ਹੈ ਵੀ ਅੱਜ ਜੇ ਮੁੰਡਾ ਹੁੰਦਾ ਇਹ ਦਿਨ ਦੇਖਣਾ ਪੈਂਦਾ।
ਹਾਂਜੀ। ਨਾ ਫਿਰ ਅਸੀਂ ਘਰੇ ਰਹਿੰਦੇ, ਆਰਾਮ ਕਰਦੇ, ਆਰਾਮ ਕਰਦੇ।
ਹਾਂ, ਠੰਡ ਬਹੁਤ ਆ, ਠੰਡ ਕਰਕੇ ਕਿਤੇ ਨਾ ਕਿਤੇ ਹੁੰਦਾ ਆ ਕਿ ਹਾਂ ਇੱਕੋ ਹੀ ਸੀਗਾ, ਰੱਬ ਨੇ ਉਹੀ ਲੈ ਲਿਆ।
ਹਾਂਜੀ ਹਾਂਜੀ ਹਾਂਜੀ।
ਬੇਬੇ, ਕੀ ਹੋਇਆ, ਭਾਵੁਕ ਹੋ ਰਹੇ ਹੋ?
ਆਹ ਹਾਂਜੀ ਹਾਂਜੀ।
ਕੀ ਹੋਇਆ ਬੇਬੇ, ਰੋ ਕਿਉਂ ਰਹੇ ਹੋ? ਮੁੰਡੇ ਦੀ ਯਾਦ ਆ ਰਹੀ ਹੈ?
ਜੇ ਉਹ ਘਰੇ ਹੁੰਦਾ, ਸਾਨੂੰ ਕੀ ਲੋੜ ਸੀ ਤੇ ਪਾਲੇ 'ਚ ਮਰਨ ਦੀ?
ਬਿਲਕੁਲ।
ਅਸੀਂ ਘਰੇ ਰਹਿੰਦੇ।
ਜੀ।
ਅਸੀਂ ਘਰੇ ਰਹਿੰਦੇ।
ਇੱਕੋ ਹੀ ਮੁੰਡਾ ਸੀਗਾ?
ਨਹੀਂ, ਬੜਾ ਬੇਟਾ ਅੱਡ ਰਹਿੰਦਾ।
ਅੱਛਾ, ਅੱਡ ਰਹਿੰਦਾ, ਉਹ ਪੁੱਛਦਾ ਨਹੀਂ?
ਹਾਂ, ਉਹ ਅੱਡ, ਉਹ ਆਪਦੇ ਬੱਚਿਆਂ ਨੂੰ ਪਾਲਦਾ।
ਅੱਛਾ।
ਹਾਂਜੀ ਹਾਂਜੀ, ਉਹ ਆਪ- ਮਹਿੰਗਾਈ ਆ, ਕੰਮ ਕਾਰ ਇੰਨੇ ਹੈ ਨਹੀਂ ਗੇ।
ਅੱਛਾ। ਹਾਂ।
ਉਹ ਆਪਦੇ ਬੱਚਿਆਂ ਨੂੰ ਪਾਲਦਾ, ਅਸੀਂ ਆਪਦਿਆਂ ਨੂੰ ਪਾਲਦੇ ਹਾਂ, ਹੋਰ ਕੀ ਕਰੀਏ ਹੁਣ?
ਬਿਲਕੁਲ।
ਹਾਂ, ਅੱਜ ਹਫ਼ਤੇ ਬਾਅਦ ਕੰਮ ਤੇ ਆਏ ਆ, ਬਿਮਾਰ ਹੋ ਗਏ ਸੀ ਇਹ, ਫਿਰ ਹਫ਼ਤਾ ਘਰੇ ਰਹੇ ਆ।
ਤੇ ਅੱਛਾ।
ਫਿਰ ਅੱਜ ਹਫ਼ਤੇ ਬਾਅਦ ਕੰਮ ਆਏ ਆ ਵੀ ਅੱਜ ਐਂ ਦੁਬਾਰਾ ਚੱਲ ਦੋ ਪੈਸੇ ਕਮਾ ਕੇ ਲਿਆਵਾਂਗੇ।
ਹਾਂ। ਹੂੰ। ਸੋ ਤੁਸੀਂ ਦੇਖ ਸਕਦੇ ਹੋ ਬੇਬੇ ਕਿੰਨੀ ਜ਼ਿਆਦਾ ਭਾਵੁਕ ਹੋ ਗਏ, ਰੋਣ ਲੱਗ ਗਏ। ਬੇਬੇ, ਕੀ ਹੋਇਆ? ਇੰਨਾ ਕਿ ਰੋ ਰਹੇ ਹੋ? ਕੀ ਹੋਇਆ ਬੇਬੇ? ਕੀ ਕੀ ਹੋ ਗਿਆ ਸੀਗਾ ਬਾਪੂ ਜੀ ਨੂੰ? ਇੱਕ ਹਫ਼ਤੇ ਤੋਂ ਬਿਮਾਰ ਸੀ।
ਆ ਬਿਮਾਰ, ਠੰਡ ਲੱਗ ਗਈ ਸੀ ਇਹਨਾਂ ਨੂੰ।
ਅੱਛਾ, ਠੰਡ ਲੱਗ ਗਈ ਸੀ। ਹਾਂ, ਠੰਡ ਦੇ ਵਿੱਚ ਔਖਾ ਹੁੰਦਾ ਨਾ ਇੱਥੇ ਬਹਿਣਾ।
ਠੰਡ ਲੱਗ ਗਈ ਸੀ।
ਕਦੋਂ ਤੱਕ ਹੁੰਦੇ ਹੋ ਇੱਥੇ?
ਹਾਂ, ਅਸੀਂ ਪੰਜ ਵਜੇ ਚਲੇ ਜਾਂਦੇ ਹਾਂ।
ਪੰਜ। ਸਵੇਰੇ ਕਿੰਨੇ ਵਜੇ ਆਉਂਦੇ ਹੋ?
ਸਵੇ ਆਹ ਹੁਣ ਗਿਆਰਾਂ ਵਜੇ ਆਏ ਹਾਂ ਅੱਜ।
ਅੱਛਾ, ਗਿਆਰਾਂ ਵਜੇ।
ਗਿਆਰਾਂ ਵਜੇ ਆਏ ਹਾਂ, ਹਾਂਜੀ ਹਾਂਜੀ।
ਅੱਛਾ, ਤੇ ਕੋਈ ਮਤਲਬ ਏਦਾਂ ਹੁੰਦਾ ਹੈ ਕਿ ਘਰ ਦਾ ਖਰਚਾ ਕਿਤੇ ਨਾ ਕਿਤੇ ਔਖਾ ਹੋ ਜਾਂਦਾ? ਬਾਪੂ ਜੀ ਵੀ ਬਿਮਾਰ ਪੈ ਗਏ ਸੀਗੇ, ਫਿਰ ਖਰਚਾ ਕਿੱਦਾਂ ਚੱਲਿਆ ਸੀ?
ਫਿਰ ਅੱਜ ਸਾਡੇ ਕੋਲ ਖਰਚਾ ਹੈ ਨਹੀਂ ਸੀ, ਅਸੀਂ ਆ ਗਏ ਅੱਜ।
ਅੱਛਾ। ਸੋ ਤੁਸੀਂ ਦੇਖ ਸਕਦੇ ਹੋ ਬੇਬੇ ਦੀ ਅੱਖਾਂ ਦੇ ਵਿੱਚ ਹੰਝੂ ਆ। ਸੋ ਬੇਬੇ ਜਿਹੜੀ ਹੈ, ਕਹਿ ਸਕਦੇ ਹਾਂ ਠੰਡ ਵੀ ਹੈ, ਉਤੋਂ ਇੱਕ ਉਮਰ ਵੀ ਹੈ। ਉਮ ਐਡੀ ਉਮਰ ਹੋਣ ਦੇ ਬਾਵਜੂਦ ਵੀ ਦੋਨੇ ਜੀਆਂ ਨੂੰ ਇੱਥੇ ਬਹਿ ਕੇ ਅ, ਸੜਕ ਦੇ ਕਿਨਾਰੇ ਬਹਿ ਕੇ ਜਿਹੜਾ ਹੈ ਸਮਾਨ ਵੇਚਣਾ ਪੈ ਰਿਹਾ ਹੈ। ਅ, ਬੇਬੇ ਅ, ਬਾਪੂ ਜੀ, ਬੇਬੇ ਭਾਵੁਕ ਹੋ ਰਹੇ, ਰੋ ਰਹੇ ਨੇ, ਕੀ ਹੋਇਆ ਹੈ, ਕੀ ਹੈ?
ਬਸ ਜੀ, ਇਹ ਦਿਮਾਗ 'ਤੇ ਲੋਡ ਪੈ ਜਾਂਦਾ।
ਅੱਛਾ। ਸੀਗਾ ਵੀ ਕਿਤੇ ਨਾ ਕਿਤੇ ਵੀ। ਹਾਂ।
ਉਹ ਫਿਰ ਨਾ ਜਦੋਂ ਉਹਦੇ ਯਾਦ ਆ ਜਾਂਦੀ ਹੈ ਬੇਟੇ ਦੀ, ਫਿਰ ਐਵੇਂ ਕਰਦੀ ਹੈ।
ਹਾਂ।
ਹਾਂਜੀ
ਤੇ ਉਹਨਾਂ ਦੇ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਤੁਹਾਡੇ ਤੇ ਆ ਗਈ ਹੈ।
ਹਾਂਜੀ।
ਬੇਬੇ, ਜਿਵੇਂ ਉਹਨਾਂ ਦੇ ਬੱਚੇ ਦੀ ਜ਼ਿੰਮੇਵਾਰੀ ਤੁਹਾਡੇ ਤੇ ਆ ਗਈ ਆ, ਤਿੰਨ ਗੁੱਡੀਆਂ ਨੇ, ਉਹਨਾਂ ਨੂੰ ਪੜ੍ਹਾ ਰਹੇ ਹੋ, ਲਿਖਾ ਰਹੇ ਹੋ, ਉਹਨਾਂ ਦੀ ਮੰਮੀ ਵੀ ਕੁਛ ਕਰਦੀ ਹੈ?
ਹਾਂਜੀ, ਮੰਮੀ ਦਿਹਾੜੀ ਜਾਂਦੀ ਹੈ ਜੀ ਕਿਤੇ। ਹਾਂ, ਦਿਹਾੜੀ ਜਾਂਦੀ ਹੈ, ਦਿਹਾੜੀ ਕੰਮ ਤੇ ਜਾਂਦੀ ਹੈ ਦਿਹਾੜੀ ਤੇ।
ਅੱਛਾ, ਦਿਹਾੜੀ ਦੇ ਵਿੱਚ ਕੀ ਕਰਦੇ ਨੇ? ਅੱਛਾ।
ਹਾਂਜੀ ਹਾਂਜੀ, ਉਹ ਵੀ ਦਿਹਾੜੀ ਜਾਂਦੀ ਹੈ ਵਿਚਾਰੀ।
ਅੱਛਾ, ਘਰ ਆਪਣਾ ਹੈ ਕਿ ਕਿਰਾਏ ਤੇ ਰਹਿੰਦੇ ਹੋ?
ਨਹੀਂ, ਘਰ ਆਪਣਾ ਜੀ।
ਘਰ ਆਪਣਾ ਹੈ।
ਹਾਂਜੀ।
ਅੱਛਾ, ਵੱਡਾ ਮੁੰਡਾ ਕਦੇ ਕਹਿੰਦਾ ਨਹੀਂ ਕਿ ਬੇ- ਬਾਪੂ ਦੀ ਇੰਨੀ ਤਬੀਅਤ ਖਰਾਬ ਹੋ ਗਈ ਹੈ, ਘਰ ਚ ਨਹੀਂ ਹੈਗਾ?
ਨਹੀਂ, ਐਂ ਤਾਂ ਦਵਾਈ ਦਵਾ ਕੇ ਲਿਆਇਆ, ਲੈ ਕੇ ਗਿਆ। ਹਾਂਜੀ ਹਾਂ, ਐਂ ਤਾਂ ਪੁੱਛਦੇ ਨੇ, ਐਂ ਤਾਂ ਨਹੀਂ ਕੋਈ ਗੱਲ।
ਅੱਛਾ, ਉੱਦਾਂ ਮਤਲਬ ਉਹ-
ਜਾਣੀ ਉਹਨਾਂ ਕੋਲੇ ਦੇਣ ਨੂੰ ਸਾਨੂੰ, ਜੇ ਉਹ ਉਹਨਾਂ ਕੋਲੇ ਕੁਛ ਹੈ ਨਹੀਂ ਸਾਨੂੰ ਦੇਣ ਲਈ, ਕਿਉਂ ਉਨੀ ਕੁ ਕਮਾਈ, ਉਨੀ ਕੁ ਜਿਹੜੀ ਉਹਨਾਂ ਦਾ ਆਪਦਾ ਗੁਜ਼ਾਰਾ ਚੱਲੇ।
ਅੱਛਾ। ਜੀ।
ਜੇ ਉਹਨਾਂ ਕੋਲ ਜ਼ਿਆਦਾ ਹੋਵੇ ਤਾਂ ਹੀ ਉਹ ਸਾਨੂੰ ਦੇਣ।
ਬਿਲਕੁਲ।
ਉਹਨਾਂ ਕੋਲ ਜ਼ਿਆਦਾ ਹੈ ਨਹੀਂ, ਉਹਨਾਂ ਕੋਲ ਆਪਦੇ ਜੋਗਾ ਮਸੀਂ ਬਣਦਾ ਵਾ।
ਜੀ।
ਹਾਂ, ਉਹ ਜਾਣੀ ਇੰਨਾ ਕੁ ਆਪਦੀ ਰੋਟੀ ਕਮਾ ਕੇ ਖਾਈ ਜਾਂਦੇ ਨੇ।
ਅੱਛਾ ਬੇ- ਬੇ- ਬੇਬੇ, ਕੀ ਕਹਿਣਾ ਚਾਹੋਗੇ ਜਿਹੜੇ ਸਾਡੀ ਆਡੀਅੰਸ ਦੇਖ ਰਹੀ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਸਾਡੀ ਹੈਲਪ ਕਰ ਦੇਣ ਜਿਹੜੀ ਕਰ ਸਕਦੇ ਨੇ। ਹਾਂਜੀ।
ਕਿੱਥੇ ਬੈਠੇ ਹੋ? ਲੋਕੇਸ਼ਨ ਤਾਂ ਦੱਸ ਦਿਓ, ਜਗ੍ਹਾ ਤਾਂ ਦੱਸੋ ਕਿੱਥੇ।
ਬ ਹਾਂਜੀ, ਰਣੀਆਂ।
ਇਹ
ਸਾਡਾ ਤਾਂ ਰਾਸ਼ਨ ਕਾਰਡ ਵੀ ਨਹੀਂ ਬਣਿਆ ਹਾਲੇ।
ਇਹ ਮਤਲਬ ਤੁਸੀਂ ਕਿੱਥੇ ਬੈਠੇ ਹੋ, ਕਿਹੜੀ ਜਗ੍ਹਾ ਤੇ ਬੈਠੇ?
ਇਹ ਆਲਮਗੀਰ ਆ ਜੀ।
ਆਲਮਗੀਰ ਰੋਡ ਤੇ ਬੈਠੇ ਹੋ।
ਹਾਂਜੀ, ਆਲਮਗੀਰ ਰੋਡ 'ਤੇ ਬੈਠੇ ਹਾਂ, ਗੁਰਦੁਆਰਾ ਸਾਹਿਬ ਦੇ ਨੇੜੇ।
ਅੱਛਾ।
ਹਾਂਜੀ ਹਾਂਜੀ।
ਮਲੇਰਕੋਟਲਾ ਰੋਡ ਆ।
ਮਲੇਰਕੋਟਲਾ।
ਹਾਂਜੀ ਹਾਂਜੀ।
ਅੱਛਾ, ਜਿਵੇਂ ਕਹਿ ਰਹੇ ਕਿ ਅ, ਸਰਕਾਰ ਵੱਲੋਂ ਕੋਈ ਨਾ ਕੋਈ ਹੈਲਪ ਮਿਲਦੀ ਹੈ, ਕੁਛ ਨਾ ਕੁਛ ਮਿਲਦਾ ਹੈ, ਉਹ ਕੁਛ?
ਸਾਨੂੰ ਪੈਨਸ਼ਨ ਲੱਗੀ ਹੋਈ ਹੈ ਜੀ, ਬਸ ਹੋਰ ਸਾਨੂੰ ਕੁਛ।